ਦਾਜ ਦੀ ਭੇਂਟ ਚੜ੍ਹ ਗਈ ਹੈ ਇੱਕ ਹੋਰ ਸੋਹਣੀ ਸੁਨੱਖੀ ਧੀ। ਇਸ ਕੁੜੀ ਨੂੰ ਮਿਲਿਆ ਇੱਕ ਤੋਂ ਵੱਧ ਕੇ ਦੂਜਾ ਦੁੱਖ। ਕਦੀ ਸਹਿਣ ਕੀਤੀ ਨਸ਼ੇੜੀ ਦੀ ਮਾਰ ਤੇ ਕਦੀ ਸਹਿਣ ਕੀਤਾ ਦਾਜ ਦੇ ਲੋਭੀਆਂ ਦਾ ਤਸ਼ੱਦਦ ਤੇ ਆਖਿਰਕਾਰ ਤੰਗ ਪਰੇਸ਼ਾਨ ਹੋ ਕੇ ਕਰ ਲਈ ਹੈ ਜੀਵਨ ਲੀਲਾ ਸਮਾਪਤ। ਜੀ ਹਾਂ, ਇਹ ਮੰਦਭਾਗੀ ਖਬਰ ਜ਼ਿਲ੍ਹਾ ਮੋਗਾ ਦੇ ਪਿੰਡ ਟੂਟਕਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੋਹਣੀ ਸੁਨੱਖੀ ਧੀ ਦਾਜ ਦੀ ਭੇਂਟ ਚੜ੍ਹ ਗਈ ਹੈ। ਇਸ ਕੁੜੀ ਨੂੰ ਇੰਨਾ ਜ਼ਿਆਦਾ ਦੁੱਖ ਮਿਲਿਆ ਕਿ ਇੱਕ ਦੁੱਖ ਦੂਜੇ ਦੁੱਖ ਤੋਂ ਵੱਧ ਕੇ ਹੈ। ਇਸ ਕੁੜੀ ਨੇ ਕਦੀ ਨਸ਼ੇੜੀਆਂ ਦੀ ਮਾਰ ਝੱਲੀ ਤੇ ਕਦੀ ਦਾਜ ਦੇ ਲੋਭੀਆਂ ਦੇ ਤਸ਼ੱਦਦ ਦਾ ਸਾਹਮਣਾ ਕੀਤਾ। ਇੰਨਾ ਜ਼ਿਆਦਾ ਤੰਗ ਪਰੇਸ਼ਾਨ ਹੋ ਗਈ ਕਿ ਆਖਰਕਾਰ ਉਸਨੇ ਸੁਸਾਈਡ ਕਰਨ ਦੀ ਹੀ ਸੋਚ ਲਈ ਤੇ ਆਖਿਰਕਾਰ ਉਹ ਰੱਬ ਨੂੰ ਹੀ ਪਿਆਰੀ ਹੋ ਗਈ ਹੈ। ਦੱਸ ਦਈਏ ਕਿ ਇਸ ਧੀ ਦਾ ਨਾਮ ਕੰਵਲਜੀਤ ਕੌਰ ਦੱਸਿਆ ਜਾ ਰਿਹਾ ਹੈ, ਜਿਸ ਦੇ ਪਿਤਾ ਦਾ ਨਾਮ ਗੁਰਦੇਵ ਸਿੰਘ ਹੈ। ਇਸ ਲੜਕੀ ਦਾ ਪਹਿਲਾ ਵਿਆਹ ਇੱਕ ਅਜਿਹੇ ਵਿਅਕਤੀ ਦੇ ਨਾਲ ਹੋ ਗਿਆ ਸੀ ਜਿਹੜਾ ਕਿ ਨਸ਼ੇੜੀ ਸੀ। ਇਸ ਨੇ ਕਾਫੀ ਸਮਾਂ ਉਸ ਵਿਅਕਤੀ ਦੇ ਨਾਲ ਬਿਤਾਇਆ, ਪਰੰਤੂ ਉਹ ਨਾ ਸੁਧਰਿਆ ਤੇ ਨਸ਼ੇ ਇੰਨੇ ਜ਼ਿਆਦਾ ਕਰਦਾ ਸੀ ਕਿ ਕੰਵਲਜੀਤ ਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ ਸੀ ਤੇ ਮਾਪਿਆਂ ਦੀ ਸਲਾਹ ਦੇ ਨਾਲ ਇਸ ਕੁੜੀ ਨੇ ਉਸ ਦੇ ਕੋਲੋਂ ਤਲਾਕ ਲੈ ਲਿਆ ਸੀ ਤੇ ਇਸ ਦਾ ਦੂਸਰਾ ਵਿਆਹ ਪਿੰਡ ਟੂਟਕਰ ਦੇ ਗੁਰਚਰਨ ਸਿੰਘ ਦੇ ਨਾਲ ਹੋਇਆ ਸੀ, ਜਿਸ ਦੀ ਪਹਿਲੀ ਪਤਨੀ ਦੀ ਮੌਤ ਹੋ ਚੁੱਕੀ ਸੀ ਤੇ ਉਸ ਦੇ ਦੋ ਬੱਚੇ ਸਨ। ਦੱਸ ਦਈਏ ਕਿ ਕੰਵਲਜੀਤ ਕੌਰ ਦੇ ਪਹਿਲੇ ਵਿਆਹ ਤੋਂ ਉਸ ਦੀ ਇੱਕ ਬੇਟੀ ਹੈ ਤੇ ਇਸ ਦਾ ਦੂਸਰਾ ਵਿਆਹ ਗੁਰਚਰਨ ਸਿੰਘ ਨਾਮ ਦੇ ਵਿਅਕਤੀ ਦੇ ਨਾਲ ਹੋ ਗਿਆ, ਪਰੰਤੂ ਇੱਥੇ ਵੀ ਉਸ ਨੂੰ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ, ਕੁੱਟਮਾਰ ਝੱਲਣੀ ਪਈ, ਕਿਉਂਕਿ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕਰਦਾ ਸੀ। ਇੰਨਾ ਜ਼ਿਆਦਾ ਪਰੇਸ਼ਾਨ ਹੋ ਗਈ ਇਹ ਲੜਕੀ ਕਿ ਇਸ ਨੇ ਇੱਕ ਕੀਟਨਾਸ਼ਕ ਦਵਾਈ ਪੀ ਲਈ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਕੰਵਲਜੀਤ ਦੇ ਵਿਆਹ ਨੂੰ ਅਜੇ ਮਹਿਜ 9 ਮਹੀਨੇ ਹੀ ਹੋਏ ਸਨ ਕਿ ਉਸਨੇ ਇਹ ਕਦਮ ਚੁੱਕ ਲਿਆ ਹੈ। ਅਸੀਂ ਹਿਸਾਬ ਲਗਾ ਸਕਦੇ ਹਾਂ ਕਿ ਇਹ ਲੜਕੀ ਕਿੰਨਾ ਜ਼ਿਆਦਾ ਪਰੇਸ਼ਾਨ ਹੋਵੇਗੀ, ਕਿੰਨਾ ਜ਼ਿਆਦਾ ਉਸ ਤੇ ਤਸ਼ੱਦਦ ਕੀਤਾ ਜਾਂਦਾ ਹੋਵੇਗਾ ਕਿ ਉਸਨੇ ਆਪਣੇ ਪ੍ਰਾਣ ਤਿਆਗਣ ਦੀ ਹੀ ਸੋਚ ਲਈ, ਉਸਨੇ ਸੁਸਾਈਡ ਹੀ ਕਰ ਲਿਆ। ਦੱਸ ਦਈਏ ਕਿ ਕੰਵਲਜੀਤ ਦੇ ਪਿਤਾ ਗੁਰਦੇਵ ਸਿੰਘ ਨੇ ਥਾਣਾ ਧਰਮਕੋਟ ਦੇ ਵਿੱਚ ਰਿਪੋਰਟ ਦਰਜ ਕਰਵਾਈ ਹੈ। ਪੁਲਿਸ ਵੀ ਮੌਕੇ ਤੇ ਹੀ ਪਹੁੰਚ ਗਈ ਹੈ। ਪੁਲਿਸ ਨੇ ਇਸ ਲੜਕੀ ਦੀ ਮ੍ਰਿਤਕ ਦੇਹ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਪੁਲਿਸ ਅਧਿਕਾਰੀ ਏਐਸਆਈ ਜਗਮੋਹਨ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਕੰਵਲਜੀਤ ਦਾ ਜਦੋਂ ਪੋਸਟਮਾਰਟਮ ਹੋ ਜਾਵੇਗਾ ਤਾਂ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਦੇ ਪਰਿਵਾਰਿਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ।
ਇੱਥੇ ਕਾਬਿਲੇ ਗੌਰ ਹੈ ਕਿ ਦਾਜ ਇੱਕ ਅਜਿਹਾ ਕੋਹੜ ਹੈ ਜਿਹੜਾ ਸਮਾਜ ਨੂੰ ਘੁਣ ਦੇ ਵਾਂਗ ਹੀ ਖਾਈ ਜਾ ਰਿਹਾ ਹੈ। ਕੰਵਲਜੀਤ ਕੌਰ ਕੋਈ ਪਹਿਲੀ ਕੁੜੀ ਨਹੀਂ ਹੈ, ਪਹਿਲੀ ਧੀ ਨਹੀਂ ਹੈ ਜਿਹੜੀ ਕਿ ਦਾਜ ਦੀ ਬਲੀ ਚੜੀ ਹੈ। ਇੱਥੇ ਪਹਿਲਾਂ ਵੀ ਹਜ਼ਾਰਾਂ ਲੱਖਾਂ ਧੀਆਂ ਨੇ ਜਿਹੜੀਆਂ ਕਿ ਦਾਜ ਦੀ ਬਲੀ ਪਹਿਲਾਂ ਹੀ ਚੜ ਚੁੱਕੀਆਂ ਨੇ। ਇੱਥੋਂ ਤੱਕ ਕਿ ਕੁੜੀਆਂ ਨੂੰ ਤਾਂ ਜਿਉਂਦਿਆਂ ਹੀ ਸਹੁਰਿਆਂ ਦੇ ਵੱਲੋਂ ਸਾੜ ਦਿੱਤਾ ਗਿਆ ਹੈ। ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਅਸੀਂ ਪਹਿਲਾਂ ਵੀ ਦੇਖੀਆਂ ਨੇ, ਸੁਣੀਆਂ ਨੇ ਤੇ ਇਸੇ ਹੀ ਲੜੀ ਦੇ ਵਿੱਚ ਹੁਣ ਹੋਰ ਵਾਧਾ ਹੋ ਗਿਆ ਹੈ ਕਿ ਕੰਵਲਜੀਤ ਕੌਰ ਨਾਮ ਦੀ ਕੁੜੀ, ਜਿਸ ਦਾ ਦੂਜਾ ਵਿਆਹ ਸੀ, ਦੂਸਰੇ ਵਿਆਹ ਦੇ ਵਿੱਚ ਵੀ ਉਸ ਨੂੰ ਇੰਨੀ ਪਰੇਸ਼ਾਨੀ ਮਿਲੀ, ਇੰਨਾ ਜ਼ਿਆਦਾ ਉਸ ਤੇ ਤਸ਼ੱਦਦ ਕੀਤਾ ਗਿਆ, ਜ਼ੁਲਮ ਕੀਤਾ ਗਿਆ ਕਿ ਉਸਨੇ ਆਪਣੇ ਸਾਹ ਖਤਮ ਕਰਨ ਦੀ ਹੀ ਸੋਚ ਲਈ, ਉਸਨੇ ਖੁਦਕੁਸ਼ੀ ਕਰ ਲਈ ਹੈ ਤੇ ਰੱਬ ਨੂੰ ਪਿਆਰੀ ਹੋ ਗਈ ਹੈ। ਸੋ ਦਾਜ ਦੇ ਲੋਭੀਆਂ ਨੂੰ ਹੁਣ ਕੀ ਸਜ਼ਾ ਮਿਲਦੀ ਹੈ, ਇਹ ਤਾਂ ਅਜੇ ਜਾਂਚ ਦਾ ਵਿਸ਼ਾ ਹੈ, ਪਰੰਤੂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ।